Hello everyone, good morning, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਤੰਦਰੁਸਤ ਚੜ੍ਹਦੀ ਕਲਾ ਵਿੱਚ ਹੋਵੋਗੇ। ਸਵੇਰ ਦੇ ਟਾਈਮ ਜੀ ਚਾਰ ਵਜੇ ਹੋਏ ਹੈ ਔਰ ਸਾਡਾ ਨਾ ਸਵੇਰੇ ਚਾਰ ਵਜੇ ਉੱਠਣ ਦਾ ਟਾਈਮ ਆਹੀ ਹੁੰਦਾ ਏ। ਪੰਜ ਵਜੇ ਤੱਕ ਤਾਂ ਜੁਗਨੂ ਰੌਲਾ ਪਾ ਦਿੰਦਾ ਹੁੰਦਾ ਵੀ ਮੈਨੂੰ ਲੈ ਕੇ ਚੱਲੋ, ਅਤੇ ਡਾਕਟਰ ਸਾਹਿਬ ਲੈ ਕੇ ਆਏ ਹੋਏ ਨੇ ਜੁਗਨੂ ਨੂੰ ਬਾਹਰ, ਦੇਖੋ ਨੀਚੇ ਘੁਮਾਉਣ ਵਾਸਤੇ। ਮੈਨੂੰ ਲੱਗਦਾ ਇੱਥੇ ਹੀ ਫਰੈਸ਼ ਹੋ ਲਿਆ ਏ। ਜੁਗਨੂ, ਜੁਗਨੂ ਓਏ, ਓਏ ਜੁਗਨੂ ਆ ਜਾ। ਇੰਨੀ ਛੇਤੀ ਨਿਬੜੇ। ਆਹ ਦੇਖੋ ਜੀ, ਸਾਡੀ ਆਹ ਵਾਲੀ ਮਾਰਨਿੰਗ ਰੂਟੀਨ ਹੁੰਦੀ ਹੈ। ਸਵਾ ਚਾਰ ਵਜੇ ਦਾ ਟਾਈਮ ਹੈਗਾ, ਜੁਗਨੂ ਸਾਨੂੰ ਜਗਾ ਦਿੰਦਾ ਏ। ਮੇਰਾ ਟਾਈਮ ਹੁੰਦਾ ਏ ਭਜਨ ਸਿਮਰਨ ਕਰਨ ਦਾ, ਅਤੇ ਮੈਂ ਭਜਨ ਸਿਮਰਨ ਕਰਕੇ ਇਸ ਟਾਈਮ ਫਰੀ ਹੁੰਦੀ ਹਾਂ, ਅਤੇ ਇਹ ਜੁਗਨੂ ਸਿੰਘ ਜੀ ਉੱਠ ਖੜ੍ਹਦੇ ਨੇ, ਫਿਰ ਫਿਰ ਇਹਨਾਂ ਨੂੰ ਜਗਾਉਣਾ ਸ਼ੁਰੂ ਕਰ ਦਿੰਦਾ। ਫਿਰ ਮੇਰੀ ਮੈਨੂੰ ਵੀ ਇਹ ਉੱਥੇ ਹੀ ਡਿਸਟਰਬ ਕਰ ਦਿੰਦਾ ਫਿਰ ਜੁਗਨੂ। ਅਤੇ ਡਾਕਟਰ ਸਾਹਿਬ ਫਿਰ ਇਹਨੂੰ ਚਾਰ ਸਵਾ ਚਾਰ ਵਜੇ ਲੈ ਕੇ ਤੁਰ ਪੈਂਦੇ ਨੇ। ਮੈਂ ਵੈਸੇ ਉੱਠਦੀ ਤਾਂ ਨਹੀਂ ਹੁੰਦੀ, ਅੱਜ ਮੈਂ ਉੱਠੀ ਸੀ ਮੈਂ, ਕਿਉਂਕਿ ਬਾਹਰ ਮੌਸਮ ਵੀ ਬੜਾ ਠੰਡਾ ਠੰਡਾ ਮੀਂਹ ਵਾਲਾ ਹੈਗਾ ਸੀ, ਅਤੇ ਮੈਂ ਦੇਖਣ ਵਾਸਤੇ ਉੱਠੀ ਸੀ ਕਿ ਮੀਂਹ ਪੈ ਰਿਹਾ ਏ, ਅਤੇ ਨਹੀਂ ਤਾਂ ਫਿਰ ਮੈਂ ਮੈਂ ਉੱਠਦੀ ਨਹੀਂ ਹੁੰਦੀ ਹੈਗੀ, ਡਾਕਟਰ ਸਾਹਿਬ ਇਹਨੂੰ ਲੈ ਕੇ ਜਾਂਦੇ ਹੁੰਦੇ ਆ ਸਵੇਰੇ ਸਵੇਰੇ। ਹਾਂ, ਮੈਂ ਜਦੋਂ ਆਵਾਜ਼ ਮਾਰੀ ਫਟਾਫਟ ਭੱਜ ਲਿਆ, ਫਟਾਫਟ ਭੱਜਿਆ। ਇੱਧਰ ਕੀ ਹੈ, ਉੱਧਰ ਕੀ ਸੀ? ਹੈਂ, ਓਏ ਕੀ ਸੀ ਉੱਥੇ?
ਓਏ।
ਓਏ ਜੁਗਨੂ, ਲੈ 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 ਲੈ, ਉਹ ਥੱਲੇ ਵੜ ਗਿਆ। ਪੀ ਲੈ ਦੁੱਧ, ਪੀ ਲੈ ਜੁਗਨੂ। ਓਏ ਜੁਗਨੂ, ਫੜ ਪਾਣੀ ਪੀ ਲੈ, ਆ ਜਾ। ਦੇਖ ਹੁਣ ਸਟਿੱਕ ਮੰਗ ਰਿਹਾ ਡਾਕਟਰ ਸਾਹਿਬ ਤੋਂ। ਹੈਂ, ਖੇਡਾਂ ਦੇਖ, ਦੇਖ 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 ਕੀ ਕਰਦਾ ਏ।
ਉਹ ਖੜ ਜਾ, ਤੂੰ ਖੜ ਜਾ।
ਆ ਮਿਲ ਗਈ, ਮਿਲ ਗਈ ਸਟਿੱਕ।
ਹੂੰ।
ਲੈ ਚਾਹ ਪੀਏ।
ਅੱਜ ਮੈਂ ਬਣਾਵਾਂ ਚਾਹ?
ਪਾਣੀ ਦਾ ਪੀ ਲੈ।
ਚਲੋ ਜੀ, ਡਾਕਟਰ ਸਾਹਿਬ ਵਾਸਤੇ ਅੱਜ ਚਾਹ ਮੈਂ ਬਣਾ ਰਹੀ ਹਾਂ ਸਵੇਰੇ ਸਵੇਰੇ, ਨਹੀਂ ਤਾਂ ਡਾਕਟਰ ਸਾਹਿਬ ਆਪਣੀ ਚਾਹ ਆਪੇ ਬਣਾਉਂਦੇ ਹੁੰਦੇ ਆ। ਅੱਜ ਮੈਂ ਬਣਾ ਰਹੀ ਹਾਂ। ਸਾਢੇ ਚਾਰ ਹਲੇ ਹੋਏ ਨਹੀਂ ਹੈਗੇ, ਦੇਖ ਲਓ। ਸਾਢੇ ਚਾਰ ਵਜੇ, ਪੰਜ ਵਜੇ ਡਾਕਟਰ ਸਾਹਿਬ ਚਾਹ ਬਣਾ ਕੇ ਪੀ ਲੈਂਦੇ ਹੁੰਦੇ ਆ। ਡਾਕਟਰ ਸਾਹਿਬ ਆਪਣੀ ਐਕਸਰਸਾਈਜ਼ ਕਰ ਰਹੇ ਨੇ ਹਲਕੀ ਫੁਲਕੀ। ਔਰ ਠੰਡੀ ਠੰਡੀ ਹਵਾ ਬਾਹਰ ਚੱਲ ਰਹੀ ਹੈ, ਦੇਖੋ। ਆਹਾ ਹਾ ਹਾ, ਮੈਂ ਖਿੜਕੀ ਖੋਲ੍ਹ ਦਿੱਤੀ ਹੈ, ਸ਼ੀਸ਼ਾ। ਕਿੰਨੀ ਠੰਡੀ ਹਵਾ ਚੱਲ ਰਹੀ ਹੈ ਬਾਹਰ। ਵੈਸੇ ਕਣੀਆਂ ਕੁਣੀਆਂ ਜੇ ਤਾਂ ਮੈਨੂੰ ਲੱਗਦਾ ਪੈ ਕੇ ਹਟੀਆਂ ਨੇ ਨਾ।
ਜਾਂ ਮੈਂ ਕਿਹਾ ਪੈਂਦੀ ਦੇ ਦੋ ਥੋੜੀਆਂ।
ਪੈ ਰਹੀਆਂ ਸੀਗੀਆਂ, ਹਾਂ, ਹੁਣ ਵੀ ਪਈਆਂ ਹੋਈਆਂ ਲੱਗਦੀਆਂ ਨੇ ਕਣੀਆਂ ਜਿਹੀਆਂ ਤਾਂ। ਹਾਂ, ਬੱਦਲ ਦਾ ਹੋਇਆ ਹੈ ਬਹੁਤ, ਕਾਫੀ ਬੱਦਲ ਹੋਇਆ ਹੈ। ਚਾਏ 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 ਚਾਏ।
ਉਹ ਰਾਤ ਖੰਘ ਪਤਾ ਕਿਉਂ ਹੋਈ?
ਹੂੰ।
ਮੇਰੇ ਬਾਅਦ ਚ ਪਏ ਪਏ ਦਿਮਾਗ 'ਚ ਆਈ ਗੱਲ।
ਹੂੰ।
ਮੈਂ ਕਿਹਾ ਯਾਰ, ਉਹ ਚੀਜ਼ ਉਸ ਦਾ ਕੋਈ ਨਹੀਂ, ਖੰਘ ਕਿਉਂ ਇੱਕਦਮ ਹੋਈ ਇਹ?
ਹੂੰ।
ਅਮ, ਠੰਡੇ ਸਾਗ ਨਾਲ ਰੋਟੀ ਖਾ ਲਈ। ਮੈਂ ਇਹ ਮੱਖਣ ਬਣਾ ਕੇ ਰੱਖ ਲੈ ਯਾਰ, ਤੇ ਮੱਖਣ ਸਵਾਦ ਵਾਲਾ, ਤੂੰ ਘਿਓ ਦੇ ਮਗਰ ਪੈ ਜਾਂਦੀ ਹੈ।
ਤੇ ਫਿਰ ਘਿਓ ਵੀ ਤਾਂ ਜ਼ਰੂਰੀ ਹੁੰਦਾ ਹੈ, ਮੱਖਣ ਦਾ ਫਿਰ।
ਮੱਖਣ ਨਾਲ ਰੋਟੀ ਚੋਪੜਿਆ ਕਰ।
ਅੱਜ ਮੈਂ ਮੱਖਣ ਬਣਾ ਲਾਂਗੀ। ਜੇ ਮੈਂ ਵੈਸੇ ਬਣਾਉਣਾ ਸੀਗਾ ਘਿਓ, ਮੱਖਣ ਬਣਾ ਲਾਂਗੀ ਫਿਰ, ਮੈਨੂੰ ਕੀ ਹੈ।
ਮੱਖਣ ਦਾਲ 'ਚ ਪੈ ਜਾਂਦਾ, ਸਬਜ਼ੀ 'ਚ ਪੈ ਜਾਂਦਾ, ਰੋਟੀ ਚੋਪੜ ਲਓ।
ਮੱਖਣ ਫਿਰ ਥੋੜ੍ਹੇ ਕੁ ਦਿਨ ਹੀ ਜਾਂਦਾ, ਫਿਰ ਬਾਅਦ 'ਚ ਖਰਾਬ ਹੋ ਜਾਂਦਾ ਹੈ।
ਨਹੀਂ ਹੁੰਦਾ।
ਠੀਕ ਹੈ ਚਾਹ।
ਮੂੰਹ ਪਰ ਮਾਮਾ ਤਾਂ ਹੀ ਪਤਾ ਲੱਗੂ।
ਥੋੜ੍ਹੀ ਜਿਹੀ ਉਹ ਲੱਗਦੀ, ਚਾਹ ਪੱਤੀ ਘੱਟ ਲੱਗਦੀ ਹੈ ਨਾ।
ਮੇਰੇ ਲੱਗਦੀ ਆ ਪੋਲੀ ਜੀ।
ਘੱਟ ਹੈ।
ਹੂੰ।
ਹਾਂ, ਮੈਨੂੰ ਚਾਹ
ਇਹ 'ਚ ਪਾ ਲਿਆ ਥੋੜ੍ਹੀ ਜਿਹੀ ਹੋਰ।
ਚਾਹ ਪੱਤੀ ਨਹੀਂ, ਠੀਕ ਆ, ਪੀ ਲਓ, ਪੀ ਲਓ ਹੁਣ।
ਉਹ ਪੋਲੀ ਜੀ ਲੱਗਦੀ ਹੈ ਯਾਰ। ਨਾ, ਮੈਂ ਨਹੀਂ ਪੀਂਦਾ ਹੈਗਾ।
ਕਹਿੰਦੇ ਹੋਰ ਚਾਹ ਪੱਤੀ ਪਾ। ਮੈਨੂੰ ਲੱਗ ਰਿਹਾ ਸੀ ਡਾਕਟਰ ਸਾਹਿਬ ਨੂੰ ਚਾਹ ਪੱਤੀ ਘੱਟ ਲੱਗੂਗੀ।
ਆ ਪਪੀਤਾ ਬਹੁਤ ਮਿੱਠਾ ਹੋਊਗਾ।
ਖਬਰਾਂ ਕਿਵੇਂ ਦੇ ਪਪੀਤੇ ਆਉਂਦੇ ਨੇ, ਵਿੱਚ ਬੀਏ ਨਹੀਂ ਹੁੰਦੇ। ਅੱਗੇ ਆਪਾਂ ਮੈਨੂੰ ਪਤਾ ਜਿਹੜਾ ਆਪਣੇ ਘਰੇ ਹੁੰਦੇ ਸੀਗੇ ਪਪੀਤੇ, ਬੀ ਕਿੰਨੇ ਨਿਕਲਦੇ ਹੁੰਦੇ ਸੀਗੇ।
ਆ ਕੇਲਾ ਨਹੀਂ ਖਾਧਾ ਕੱਲ੍ਹ?
ਖਾਧਾ ਸੀ।
ਤੋਂ ਗੱਲ ਚਾਰ ਪਏ ਨੇ, ਛੇ ਤਾਂ ਲੈ ਗਿਆ, ਇੱਕ ਮੈਂ ਖਾ ਗਿਆ ਜੀ।
ਹਾਂ, ਤੇ ਇੱਕ ਮੈਂ ਖਾਧਾ ਸੀਗਾ ਰਾਤ ਕੇਲਾ, ਰਾਤ ਨਹੀਂ ਸ਼ਾਮ ਨੂੰ ਖਾਧਾ ਸੀ। ਹੁਣ ਠੀਕ ਹੈ।
ਦੇਖਣ ਨੂੰ ਤਾਂ ਠੀਕ ਲੱਗਦੀ ਹੈ।
ਪਾਈ ਤਾਂ ਹੈਗੀ ਹੁਣ ਚਾਹ ਪੱਤੀ ਮੈਂ ਇਹ। ਵੈਸੇ ਇਹ ਨਾ ਚਾਹ ਪੱਤੀ ਜਿਹੜੀ ਹੈਗੀ ਆ, ਅਗਨੀ ਵਰਗੀ ਨਹੀਂ ਹੈਗੀ ਹੈ ਨਾ। ਅਗਨੀ ਜ਼ਿਆਦਾ ਕੜਕ ਚਾਹ ਹੈ।
ਹੂੰ।
ਇਹ ਹੈਗੀ ਆ ਕਿਹੜੀ ਸੀਗੀ ਇਹ? ਪ੍ਰੀਮੀਅਮ।
ਨਹੀਂ, ਟਾਟਾ ਪ੍ਰੀਮੀਅਮ ਲੈ ਕੇ ਆਵਾਂਗਾ ਨੂੰ।
ਇਹ ਇਹ ਪ੍ਰੀਮੀਅਮ ਹੀ ਸੀਗੀ।
ਇਹ ਤਾਜ਼ਾ
ਤਾਜ਼ਾ, ਹਾਂ, ਇਹ ਤਾਜ਼ਾ ਸੀਗੀ ਚਾਹ।
ਟਾਟਾ ਦੀ।
ਤਾਜ਼ਾ ਚਾਹ ਸੀਗੀ, ਇਹ ਘੱਟ ਰੰਗ ਦਿੰਦੀ ਹੈ ਇਹ। ਉਹ ਟਾਟਾ ਅਗਨੀ ਤਾਂ ਜ਼ਿਆਦਾ ਹੀ ਹੈਗੀ ਆ ਸਟਰੋਂਗ। ਮੈਂ ਤਾਂ ਇੰਨੀ ਕੁ ਚਾਹ ਪੀਵਾਂਗੀ ਬਸ।
ਪਰ ਚਾਹ ਡਾਂਗ ਵਰਗੀ ਹੈ ਨਾ। ਮਲਕੀਤੋ ਭੂਆ ਦੇ ਕਹਿਣ ਵਾਂਗੂ ਡਾਂਗ ਵਰਗੀ ਚਾਹ ਹੋਣੀ ਚਾਹੀਦੀ।
ਹਾਂ, ਮਲਕੀਤੋ ਭੂਆ ਜੀ ਕਹਿੰਦੇ ਹੁੰਦੇ ਸੀ।
ਹਾਂ, ਬਹੁਤ ਸੋਹਣੀ ਚਾਹ ਬਣਾਉਂਦੇ ਆ ਵੀ।
ਬਿਸਕੁਟ ਨਹੀਂ ਖਾਧੇ?
ਬਸ ਖਾਲੀ ਪੇਟ ਵਜੋਂ ਇੱਕ ਦੋ ਚਾਰ ਖਾਣੇ ਹੁੰਦੇ ਨੇ।
ਅੱਜ ਮੈਂ ਵੀ ਚਾਹ ਹੀ ਪੀ ਰਹੀ ਹਾਂ। ਸਵੇਰੇ ਨੌ ਕੁ ਵਜੇ ਪੀਵਾਂਗੀ ਅੱਜ ਗਰੀਨ।
ਜਾਂ ਫਰੂਟ ਕੱਟ ਕੇ ਰੱਖ ਦਈਏ, ਠੰਡਾ ਹੋ ਜਾਊਗਾ।
ਹੁਣ ਹੀ ਰਹਿਣ ਦੋ, ਹਾਲੇ ਤਾਂ ਬਹੁਤ ਟਾਈਮ ਪਿਆ ਏ। ਤੇ ਫਿਰ ਤੁਸੀਂ ਨੌ ਵਜੇ ਤੱਕ ਫਰੂਟ ਖਾਣਾ, ਹੁਣੇ ਹੀ ਕੱਟ ਕੇ ਕਿਉਂ ਰੱਖਣਾ, ਖਰਾਬ ਹੋ ਜਾਣਾ, ਰਹਿਣ ਦੋ।
ਟਾਈਮ ਠੰਡਾ ਹੋ ਜਾਊਗਾ ਫਰਿੱਜ ਫਰਿੱਜ 'ਚ ਰੱਖ ਦੇਣਾ।
ਹੋਰ ਨਾ ਕੁਛ।
ਤੂੰ ਤੇ ਜੇ ਤੂੰ ਡਾਕਟਰ ਬਣਦੀ, ਲੋਕਾਂ ਨੂੰ ਦਵਾਈ ਤਾਂ ਨਹੀਂ ਦਿੰਦੀ, ਸੁਜੈਸ਼ਨ ਹੀ ਜ਼ਿਆਦਾ ਦੇਣੀ ਆ ਸੀ ਇਹਨੇ।
ਆਹੋ, ਤੇ ਆ ਫਿਰ ਸੁਜੈਸ਼ਨਾਂ ਵੀ ਜ਼ਰੂਰੀ ਹੁੰਦੀਆਂ ਨੇ।
ਜਿਵੇਂ ਉਹ ਕਹਿੰਦਾ ਭਗਵੰਤ ਮਾਨ ਕਹਿੰਦਾ ਚਾਹ ਪੱਤੀ, ਕਹਿੰਦਾ ਪੜਾਕੇ ਲੈ ਜਾ, ਉਹ ਹਾਲ ਤੇਰਾ ਹੋਣਾ ਸੀਗਾ।
ਮੈਂ ਠੀਕ ਗੱਲ ਕਰਦੀ ਹਾਂ ਫਿਰ। ਹਾਲੇ ਦੇਖੋ ਪੌਣੇ ਪੰਜ ਹੋਏ ਨੇ ਅਤੇ ਤੁਸੀਂ ਖਾਣਾ ਫਰੂਟ ਨੌ ਵਜੇ ਤੱਕ, ਅਤੇ ਫਿਰ ਇੰਨੇ ਘੰਟੇ ਫਿਰ ਫਰਿੱਜ ਦੇ ਵਿੱਚ ਰੱਖਿਆ ਹੈ ਵੀ ਤਾਂ ਚੰਗੀ ਗੱਲ ਥੋੜ੍ਹਾ ਹੈ ਕੋਈ।
ਹੂੰ। ਇਹ ਕੀ ਆ, ਠੰਡਾ ਫਰਿੱਜ ਦੇ ਵਿੱਚ ਲੱਗ ਜੂਗਾ। ਨਹੀਂ, ਠੰਡਾ ਹੁੰਦਾ, ਹੁਣ ਬਾਹਰ ਗਰਮ ਆ ਦੇਖ।
ਲੈ, ਹੁਣ ਉਹ ਥੋੜ੍ਹਾ ਟਾਈਮ ਹੈਗਾ ਏ।
ਹਾਂ, ਠੰਡਾ ਵੈਸੇ।
ਗਰਮੀ ਐਵੇਂ ਤਾਂ ਨਹੀਂ ਹੈਗੀ।